ਤੁਸੀਂ ਦੇਖ ਰਹੇ ਹੋ ਜੀ APN news. ਇਹ ਜਿਹੜੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਫਗਵਾੜਾ ਦੇ ਰਾਸ਼ਟਰੀ ਮਾਰਗ ਤੇ ਸਥਿਤ ਡੇਰਾ 108 ਸੰਤ ਬਾਬਾ ਫੂਲ ਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ ਵਿਖੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਪਾਠਾਂ ਦੇ ਭੋਗ ਪੈਣ ਉਪਰੰਤ ਰਾਗੀ ਕੀਰਤਨੀ ਜਥਿਆਂ ਵੱਲੋਂ ਜਿੱਥੇ ਗੁਰਬਾਣੀ ਨਾਲ ਜੋੜਿਆ, ਉੱਥੇ ਹੀ ਬਾਬਾ ਸਾਹਿਬ ਦੇ ਮਿਸ਼ਨ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਤੇ ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਜੀ ਵੱਲੋਂ ਆਪਣੇ ਪ੍ਰਵਚਨਾਂ ਰਾਹੀਂ ਸੰਗਤ ਨੂੰ ਪਰਮਾਤਮਾ ਨਾਲ ਜੋੜਿਆ ਗਿਆ। ਉੱਥੇ ਹੀ ਮੀਡੀਆ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਸੰਗਤਾਂ ਵਾਸਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਫਗਵਾੜਾ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਮਹਾਰਾਜ ਜੀ ਦੀ ਸਰੀਰਕ ਤੌਰ ਤੇ ਸਿਹਤ ਠੀਕ ਨਾ ਹੋਣ ਦੇ ਕਾਰਨ ਮਹਾਰਾਜ ਜੀ ਦਾ ਆਦੇਸ਼ ਹੈ ਕਿ ਕੁਝ ਜ਼ਰੂਰੀ ਕਾਰਜ ਕਰਨੇ ਨੇ। ਆਓ, ਜਿੱਥੇ ਤੁਹਾਡਾ ਸਭ ਦਾ ਧੰਨਵਾਦ, ਤੁਹਾਨੂੰ ਜੀ ਆਇਆਂ ਨੂੰ ਔਰ ਤੁਹਾਡੇ ਵਾਸਤੇ ਡੇਰਾ ਮੈਨੇਜਮੈਂਟ ਵੱਲੋਂ ਇਹੀ ਅਰਦਾਸ ਬੇਨਤੀ ਜੋਦੜੀ ਕਿ ਮਨ ਦੇ ਵਿੱਚ ਜੋ ਵੀ ਇੱਛਾਵਾਂ ਲੈ ਕੇ ਤੁਸੀਂ ਪਹੁੰਚੇ ਹੋ, ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਡੇਰੇ ਦੇ ਬਾਨੀ ਸੰਤ ਬਾਬਾ ਫੂਲਨਾਥ ਮਹਾਰਾਜ ਜੀ ਔਰ ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇਣ, ਸਭ ਲੋਕਾਂ ਨੂੰ ਤਰੱਕੀ ਦੇ ਮੌਕੇ ਪ੍ਰਦਾਨ ਕਰਨ ਤੇ ਸਭ ਲੋਕ ਜ਼ਿੰਦਗੀ ਦੇ ਹਰ ਖੇਤਰ ਵਿੱਚ ਅੱਗੇ ਵਧਣ, ਖੁਸ਼ੀਆਂ ਮਾਣਨ। ਸਤਿਕਾਰਯੋਗ ਸੰਗਤ ਜੀ, ਮੰਚ ਤੇ ਬਿਰਾਜਮਾਨ ਹੋਣ ਜਾ ਰਹੇ ਨੇ ਡੇਰੇ ਦੇ ਹਜ਼ੂਰੀ ਕੀਰਤਨੀਏ।
ਧਰਮ ਦੇ ਠੇਕੇਦਾਰਾਂ ਤੋਂ ਆਪਣੇ ਤਸੀਹੇ ਝੱਲੇ ਸੀ।
ਜਦੋਂ ਪੜ੍ਹਨ ਸਕੂਲੇ ਸੀ ਗਏ, ਬੜੀ ਦੂਰ ਬਿਠਾਏ ਕੱਲੇ ਸੀ।
ਧਰਮ ਦੇ ਠੇਕੇਦਾਰਾਂ ਤੋਂ ਆਪਣੇ ਤਸੀਹੇ ਝੱਲੇ ਸੀ।
ਸਾਨੂੰ ਤਖਤਾਂ ਉੱਤੇ ਬਿਠਾ ਗਿਆ
ਸਾਹਿਬ ਅੰਬੇਦਕਰ।
ਸਾਨੂੰ ਤਖਤਾਂ ਉੱਤੇ ਬਿਠਾ ਗਿਆ
ਸਾਹਿਬ ਅੰਬੇਦਕਰ।
ਬਣ ਕੇ ਮਸੀਹਾ ਆ ਗਿਆ।
ਸਾਹਿਬ ਅੰਬੇਦਕਰ।
ਬਣ ਕੇ ਆ ਗਿਆ ਬਾਬਾ ਸਾਹਿਬ ਅੰਬੇਡਕਰ।
ਉਹ ਸੂਰਜ ਬਣ ਕੇ ਚੜ੍ਹਿਆ ਸੀ। ਕੋਈ ਅੱਜ ਤੱਕ ਨਹੀਂ ਪੜ੍ਹ ਸਕਿਆ, ਜਿੰਨਾ ਸਾਡਾ ਰਹਿਬਰ ਪੜ੍ਹਿਆ ਸੀ।
ਗਿਆ
ਅੰਬੇਡਕਰ।
ਆਣ ਕੇ।
ਉਹ ਆਪਣੇ ਤਸੀਹੇ ਝੱਲੇ ਸੀ।
ਜਦੋਂ ਪੜ੍ਹਨ ਸਕੂਲੇ ਸੀ ਗਏ, ਬੜੀ ਦੂਰ ਬਿਠਾ।
ਕਾਮ ਤੇ ਕ੍ਰੋਧ ਨਾਲ ਮਨ ਤੇਰਾ ਭਰਿਆ। ਕਾਮ ਤੇ ਕ੍ਰੋਧ ਨਾਲ ਮਨ ਤੇਰਾ ਭਰਿਆ। ਗੁਰਾਂ ਤੋਂ ਬਗੈਰ ਪੈਰ ਨਰਕਾਂ 'ਚ ਵੜਿਆ। ਗੁਰਾਂ ਤੋਂ ਬਗੈਰ ਪੈਰ ਨਰਕਾਂ 'ਚ ਵੜਿਆ। ਮੱਥੇ ਹੱਥ ਧਰ ਜਿੰਦ ਤੇਰੀ ਰੋਈ, ਤੂੰ ਹਉਮੈ ਕੱਚੀਆਂ ਨੇ ਕੱਚ ਪਾਇਆ, ਪਾਣੀ ਵਿੱਚ ਤਰ ਗਏ। ਕੱਚੀਆਂ ਨੇ ਕੱਚ ਪਾਇਆ, ਪਾਣੀ ਵਿੱਚ ਤਰ ਗਏ। ਜਿੱਤ ਕੱਚਿਆਂ ਨੂੰ ਅੱਗੇ ਰੱਖ ਰੋਈ, ਤੂੰ ਹਉਮੈ ਨਾਲ ਫਿਰੇ ਭਰਿਆ ਕੱਚੇ ਘੜੋਈ, ਤੂੰ ਹਉਮੈ ਨਾਲ ਫਿਰੇ ਭਰਿਆ।
ਆਦਰਨੀਆ ਸਤਿਕਾਰਯੋਗ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਦਾ ਵੱਡਾ ਉੱਦਮ ਉਪਰਾਲਾ ਹੈ। ਜਲੰਧਰ ਤੋਂ ਰੋਜ਼ਾਨਾ ਜਗਬਾਣੀ ਔਰ ਵਿਸ਼ੇਸ਼ ਚਾਂਦੀ ਦੇ ਮੈਡਲ ਦੇ ਨਾਲ ਉਹਨਾਂ ਦਾ ਵਿਸ਼ੇਸ਼ ਸਨਮਾਨ ਆਦਰਨੀਆ ਸਤਿਕਾਰਯੋਗ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਵੱਲੋਂ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਜੀ। ਸੋ ਹੁਣ ਸਨਮਾਨਿਤ ਰਾਮ ਸੰਧੂ ਜੀ, ਪਰਿਵਾਰ ਪਿੰਡ ਚਹੇੜੂ, ਮਾਨਯੋਗ ਸ਼੍ਰੀ ਭਗਤ ਰਾਮ ਸੰਧੂ ਜੀ, ਪਿੰਡ ਚਹੇੜੂ। ਮੈਂ ਦੋ ਦੋ ਵਾਰੀ ਨਾਮ ਜੀ, ਜਿਹੜੇ ਨਾਮ ਮੈਂ ਬੋਲਦਾ ਜਾ ਰਿਹਾ ਜੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਕਮਲਾਂ ਚ ਅਰਦਾਸ ਬੇਨਤੀ ਜੋਦੜੀ ਹੈ ਕਿ ਇਹ ਅਦਾਰਾ ਹੋਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਜੀ। ਬਹੁਤ ਬਹੁਤ।
ਚੱਲ ਜਵਾਬ ਦੇ ਗਿਆ ਸੀ, ਕਹਿਣ ਲੱਗਾ, ਮੇਰੇ ਤੋਂ ਪੱਤਰੀ ਨਹੀਂ ਬਣਨੀ। ਓਏ, ਕੋਈ ਸੰਸਾਰ ਦੀ ਨਵੀਂ ਪੱਤਰੀ ਬਣਾਉਣ ਵਾਸਤੇ ਆਇਆ ਹੈ, ਤੇ ਮੈਂ ਇਹਦੀ ਪੱਤਰੀ ਨਹੀਂ ਬਣਾ ਸਕਦਾ। ਤੇ ਅਸੀਂ ਪਿਆਰਿਓ, ਅਸੀਂ ਚੁੰਗਲ ਕਹਿੰਦੇ ਇਸ ਗੁਰੂ ਗ੍ਰੰਥ ਦੀ ਜੋਤ ਦੇ ਅੰਦਰ ਦਿਸਦਾ ਕੱਖ ਨਜ਼ਰ ਨਹੀਂ ਦੇਖੀ। ਭੀਮ ਰਾਓ ਸਾਹਿਬ ਨੇ ਇੰਗਲੈਂਡ ਦੀ ਧਰਤੀ ਦੇ ਉੱਤੇ ਖੜ ਕੇ ਆਪਣੀ ਕੌਮ ਨੂੰ ਵੰਗਾਰਿਆ, ਕਹਿਣ ਲੱਗੇ, ਉੱਠੋ, ਹੁਣ ਚੁੱਪ ਕਰਕੇ ਬਹਿਣ ਦਾ ਸਮਾਂ ਨਹੀਂ, ਹੁਣ ਆਪਣੇ ਹੱਕ ਲੈਣ ਦਾ ਸਮਾਂ ਆਇਆ ਹੈ। ਜੇ ਵੋਟ ਦਾ ਹੱਕ ਲੈ ਕੇ ਦਿੱਤਾ ਤਾਂ ਭੀਮ ਰਾਓ ਸਾਹਿਬ ਨੇ ਲੈ ਕੇ ਦਿੱਤਾ ਸਾਨੂੰ, ਨਹੀਂ ਤਾਂ ਸਾਨੂੰ ਵੋਟ ਪਾਉਣ ਦਾ ਵੀ ਅਧਿਕਾਰ ਨਹੀਂ ਸੀ, ਸਾਡੀ ਵੋਟ ਬਣਦੀ ਨਹੀਂ ਸੀ, ਸਾਨੂੰ ਨਾਗਰਿਕਤਾ ਨਾ ਮਿਲਦੀ ਜੇ ਭੀਮ ਰਾਓ ਸਾਹਿਬ ਨਾ ਆਉਂਦੇ। ਇਹ ਭੀਮ ਰਾਓ ਸਾਹਿਬ ਦੀ ਦੇਣ ਹੈ। ਜੇ ਉਹਨਾਂ ਨੇ ਵੋਟ ਦਾ ਹੱਕ ਲੈ ਕੇ ਦਿੱਤਾ, ਸਾਨੂੰ ਨਾਗਰਿਕਤਾ ਲੈ ਕੇ ਦਿੱਤੀ, ਤੇ ਅਸੀਂ ਉਹਨਾਂ ਦੀ ਕੀਤੀਆਂ ਹੋਈਆਂ ਕੁਰਬਾਨੀ ਨੂੰ ਭੁੱਲਦੇ ਜਾ ਰਹੇ ਹਾਂ। ਆਹ ਭੀਮ ਰਾਓ ਸਾਹਿਬ ਆਪਣੀ ਕੌਮ ਨੂੰ ਵੰਗਾਰ ਰਹੇ ਨੇ, ਕੀ ਕਹਿ ਰਹੇ ਨੇ ਤੁਹਾਡੀ ਜਥਾ ਹੈ?
ਆਇਆ ਭੀਮ ਰਾਓ ਸੂਰਮਾ ਬਣ ਕੇ ਕੌਮ ਦਾ।
ਸੰਗਤ ਜੀ, ਬਹੁਤ ਵੱਡਾ ਉੱਦਮ ਉਪਰਾਲਾ ਹੈ। ਜੋ ਬੋਲੇ ਸੋ ਨਿਰਭੈ। ਹਾਂਜੀ, ਉਹਨਾਂ ਤੋਂ ਬਾਅਦ ਔਰ ਸਾਰੇ ਹੀ ਰਿਸਪੈਕਟਡ ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ, ਚਾਂਦੀ ਦੇ ਮੈਡਲਾਂ ਦੇ ਨਾਲ ਵਿਸ਼ੇਸ਼ ਸਨਮਾਨ ਕੀਤਾ। ਉਹਨਾਂ ਦੇ ਮਿਸ਼ਨ ਨੂੰ ਮੰਜ਼ਿਲ ਤੱਕ ਪਹੁੰਚਾਉਣ ਵਾਸਤੇ ਮਹਾਰਾਜ ਜੀ ਦੇ ਨਾਲ। ਔਰ ਮਾਨਯੋਗ, ਇਹਨਾਂ ਤੋਂ ਬਾਅਦ ਮਾਨਯੋਗ ਸ਼੍ਰੀ ਸ਼ਿਵ ਕੌੜਾ ਜੀ ਜੀ ਪਹੁੰਚੇ, ਬਹੁਤ ਹੀ ਸਤਿਕਾਰਯੋਗ।
ਮੱਘਰ ਦਾ ਮਹੀਨਾ, ਮੱਘਰ ਦੇ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ। ਧੰਨ ਗੁਰੂ ਰਵਿਦਾਸ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਤੁਸੀਂ ਗੁਰੂ ਕੇ ਸਿੱਖ ਹੋ, ਗੁਰੂ ਦੇ ਸ਼ਰਧਾਲੂ ਹੋ, ਗੁਰੂ ਦੇ ਪੈਰੋਕਾਰ ਹੋ, ਗੁਰੂ ਦੇ ਸੇਵਾਦਾਰ ਹੋ। ਸੱਚਾ ਸੁੱਚਾ ਗੁਰੂ ਦਾ ਸਿੱਖ, ਉਸ ਸੰਬੰਧ ਦੇ ਵਿੱਚ ਚੌਥੀ ਪਾਤਸ਼ਾਹੀ ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਧਿਆਨ ਦਿਓ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਜਿਹੜਾ ਗੁਰੂ ਦਾ, ਸਤਿਗੁਰੂ ਦਾ ਸਿੱਖ ਹੈ, ਸਤਿਗੁਰੂ ਜੀ ਆਖਦੇ ਨੇ ਵੀ ਜਿਹੜਾ ਉਹ ਸਤਿਗੁਰ ਦਾ ਸਿੱਖ ਅਖਵਾਉਂਦਾ ਹੈ, ਜਿਸ ਨੂੰ ਲੋਕ ਸੱਚਾ ਸਿੱਖ ਕਹਿੰਦੇ ਨੇ, ਉਹ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਉਸ ਹਰੀ ਦੇ ਨਾਮ ਦਾ ਸਿਮਰਨ ਕਰਦਾ, ਸਿਮਰਨ ਦੇ ਨਾਲ ਜੁੜਦਾ, ਉਹਨੂੰ ਗੁਰੂ ਦਾ ਸਿੱਖ ਕਹਿੰਦੇ ਆ। ਪਾਪ ਵਿਕਾਰ ਲਹਿ ਜਾਂਦੇ ਨੇ। ਅਗਲੇ ਬੋਲਾਂ 'ਚ ਸਤਿਗੁਰੂ ਨੇ ਫਿਰ ਦਿਨ ਚੜ੍ਹੇ ਸਤਿਗੁਰੂ ਦੀ ਬਾਣੀ ਦਾ ਉਹ ਸਿੱਖ, ਉਹ ਸ਼ਰਧਾਲੂ, ਉਹ ਪੈਰੋਕਾਰ ਕੀਰਤਨ ਕਰਦਾ, ਭਾਵ ਸਿਮਰਨ ਦੇ ਨਾਲ, ਨਾਮ ਦੇ ਨਾਲ ਜੁੜਦਾ ਆ। ਬਹਿੰਦਿਆਂ ਉੱਠਦਿਆਂ, ਭਾਵ ਕਾਰ ਕਿਰਤ ਵਿਹਾਰ ਕਰਦਿਆਂ ਪ੍ਰਭੂ ਦੇ ਸਿਮਰਨ ਦੇ ਨਾਲ ਜੁੜਦਾ ਆ। ਸੋ ਸਾਸ ਗਰਾਸ ਮਨ ਭਾਵੈ। ਜਿਹੜਾ ਸ਼ਰਧਾਲੂ, ਜਿਹੜਾ ਪੈਰੋਕਾਰ ਪ੍ਰਾਣੀ, ਜਿਹੜਾ